ਪ੍ਰਦੂਸ਼ਣ ਫੈਕਟਰੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੱਕ ਜਿਨ੍ਹਾਂ ਦੇ ਆਪਣੇ, ਆਪੇ ਲੈਣਗੇ ਖੋਹ। ਹੱਕ ਜਿਨ੍ਹਾਂ ਦੇ ਆਪਣੇ, ਆਪੇ ਲੈਣਗੇ ਖੋਹ। ਹੱਕਾਂ ਲਈ ਜੋ ਲੜਦੇ ਲੋਕ, ਭਗਵੰਤ ਮਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਕੋਲੋਂ ਡਰਦੇ
ਦੇਖ ਲਿਆ, ਜ਼ੋਰ ਅਜ਼ਮਾ ਕੇ ਦੇਖ ਲਿਆ। ਮੰਗ ਮੰਗ ਕੇ ਦੇਖ ਲਿਆ, ਸਾਡਾ ਜ਼ੋਰ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ।
ਤੇ ਅਸੀਂ ਸੰਘਰਸ਼ ਦੇ ਵਿੱਚ ਅੱਗੇ ਵਧਾਂਗੇ। ਮੇਰੀਆਂ ਬੀਬੀਆਂ ਭੈਣਾਂ ਨਾਲ ਆ, ਜੇ ਨਾਲ ਆ ਤਾਂ ਹੱਥ ਖੜ੍ਹੇ ਕਰੋ। ਅਸੀਂ ਅੱਗੇ ਹੋ ਕੇ ਜਾਵਾਂਗੀਆਂ, ਅਸੀਂ ਬਾਅਦ ਦੇ ਭਾਈਆਂ ਵੀਰਾਂ ਤੋਂ ਪਹਿਲਾਂ ਹੋ ਕੇ ਜਾਵਾਂਗੀਆਂ ਮੂਹਰੇ। ਤੇ ਜੇ ਸਾਡੀ ਕੋਈ ਸਰਕਾਰ ਨਹੀਂ, ਸਾਨੂੰ ਇਹ ਕੁਛ ਨਹੀਂ ਦਿੰਦੇ। ਇਹ ਦੌਲਤ ਸਾਨੂੰ ਕਹਿ ਦਿੰਦੇ, ਪਿੱਛੇ, ਪਿੱਛੇ, ਪਿੱਛੇ। ਸਾਡੀ ਕੋਈ ਗੱਲ ਨਹੀਂ ਸੁਣਦਾ ਗਾ। ਕਿਉਂਕਿ ਅਸੀਂ ਸੰਘਰਸ਼ ਨੂੰ ਜੇ ਨਾ ਹੁਣ ਗੱਲ ਸੁਣੀ, ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ। ਅਸੀਂ ਹੁਣ ਸੜਕਾਂ ਤੇ ਉਤਰਿਆ ਤੇ ਚੰਗੀ ਤਰ੍ਹਾਂ ਹੀ ਉਤਰਾਂਗੇ।
ਕਹਿੰਦੇ ਮੁੜ ਕੇ ਸਾਡੀ ਸਾਰ ਨਹੀਂ ਲੈਂਦੇ। ਵੋਟਾਂ ਵੇਲੇ ਬਾਪੂ ਕਹਿੰਦੇ, ਮੁੜ ਕੇ ਸਾਡੀ ਸਾਰ। ਸਾਰੇ ਪਿੰਡਾਂ ਦੇ ਲੋਕਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਰੇ ਲੋਕਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਭਾਈ ਨਾਨੂ ਕੌਣ ਹੈ? ਆ ਜਾਓ, ਆ ਜਾਓ ਵੀਰ, ਆ ਜਾਓ। ਸਾਡੇ ਡੈਲੀਗੇਸ਼ਨ ਅੰਦਰ ਗਿਆ, ਗੱਲਬਾਤ ਕਰ ਰਹੇ।
ਜੀ ਆਇਆਂ ਨੂੰ। ਸਾਰੇ ਗੱਜ ਵੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੀਬੀ ਜੀ ਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਅਸੀਂ ਤਪਦੀ ਤਪ ਤੇ ਆਪਾਂ ਨੂੰ ਦੇਖੋ ਜੀ, 50 ਦਿਨ ਹੋ ਗਏ ਆ ਤੇ ਕਿਵੇਂ ਆਪਾਂ ਇਹ ਤਪਦੀ ਗਰਮੀ ਦੇ ਵਿੱਚ ਬੈਠੇ ਆ, ਪਰ ਆਪਾਂ ਫਿਰ ਵੀ ਗਿੱਝੇ ਹੋਏ ਆ, ਆਪਾਂ ਨੂੰ ਕੋਈ ਔਖਾ ਨਹੀਂ। ਲੜਦੇ ਲੋਕਾਂ ਦੀ ਜੰਗ ਆਪਣੀ ਹੈ ਤੇ ਜਿੱਤ ਜ਼ਰੂਰੀ ਆ, ਵੀ ਪੱਕੀ ਆ। ਸੋ ਆਪਾਂ ਇਸੇ ਤਰ੍ਹਾਂ ਹੀ ਆਪਾਂ ਜਾਬਤਾ ਬਣਾ ਕੇ ਰੱਖਣਾ, ਪੀਸਫੁਲ ਪ੍ਰੋਟੈਸਟ ਕਰਨਾ ਆਪਾਂ ਸ਼ਾਂਤਮਈ ਢੰਗ ਦੇ ਨਾਲ। ਆਪਾਂ ਜੰਗ ਲਾਜ਼ਮੀ ਜਿੱਤਾਂਗੇ। 50% ਤਾਂ ਆਪਾਂ ਜੰਗ ਜਿੱਤ ਹੀ ਚੁੱਕੇ ਆ। ਬਸ ਉਦੋਂ ਆਪਾਂ ਨੂੰ ਹਾਂ ਦਾ ਹੰਗਾਰਾ ਹੁਣ ਕੁਛ ਆਪਾਂ ਨੂੰ ਹਫ਼ਤੇ ਖੰਡ ਤੱਕ ਹੋਰ ਆ ਜਾਣਾ ਵਾ। ਸੋ ਸਾਰਿਆਂ ਨੇ ਕਿਸੇ ਤਰ੍ਹਾਂ ਹੀ ਜਾਬਤਾ ਬਣਾ ਕੇ ਰੱਖਣਾ ਵਾ, ਕਿਉਂਕਿ ਆਪਾਂ ਇੱਥੇ ਹੋਣਗੇ ਤੇ ਆਪਾਂ ਨੂੰ ਕੋਈ ਗੱਲ ਨਹੀਂ, ਇਹ ਇੱਕ ਘੰਟਾ 2 ਘੰਟੇ ਬੈਠ ਜਾਣੇ, ਕੋਈ ਗੱਲ ਨਹੀਂ। ਆਪਾਂ ਨੂੰ ਇਹ ਕਰਨਾ ਹੀ ਪੈਣਾ, ਜੇ ਇੰਨਾ ਕੁ ਨਾ ਕਰਾਂਗੇ ਤੇ ਇਹਨਾਂ ਨੂੰ ਵੀ ਸੇਕ ਨਹੀਂ ਪੈਣਾ ਗਾ। ਉਮੀਦ ਕਰਦੇ ਹਾਂ ਕਿ ਹਫ਼ਤੇ ਖੰਡ ਤੱਕ ਆਪਣੀ ਪ੍ਰਸ਼ਾਸਨ ਦੇ ਨਾਲ ਵੀ, ਆਪਣੇ ਸੀਐਮ ਸਾਹਿਬ ਨਾਲ ਵੀ ਮੀਟਿੰਗ ਹੋ ਜਾਊਗੀ।
ਚਲੋ।
ਅੱਜ ਸਮੂਹ ਨਗਰ ਅਖਾੜਾ ਅਤੇ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਜ਼ਿਲ੍ਹਾ ਪ੍ਰਧਾਨ ਅਤੇ ਜ਼ਿਲ੍ਹਾ ਸਕੱਤਰ ਅਤੇ ਲੋਕ ਇਨਕਲਾਬੀ ਲਹਿਰ ਦੇ ਆਗੂ ਕਮਲਜੀਤ ਖੰਨਾ ਜੀ, ਉਹਨਾਂ ਸਾਰਿਆਂ ਦੇ ਸਾਂਝੇ ਸਹਿਯੋਗ ਨਾਲ ਜੋ ਐਮਐਲਏ ਬੀਬੀ ਸਰਬਜੀਤ ਕੌਰ ਮਾਣੂਕੇ ਦੇ ਘਰ ਦਾ ਘਿਰਾਓ ਕੀਤਾ ਗਿਆ ਤੇ ਉਹਨਾਂ ਨੂੰ ਮੰਗ ਪੱਤਰ ਦਿੱਤਾ ਗਿਆ ਕਿ ਜਲਦੀ ਤੋਂ ਜਲਦੀ ਸਾਡੀ ਸੀਐਮ ਸਾਹਿਬ ਨਾਲ ਜੋ ਕਿ ਬਾਇਓਗੈਸ ਪਲਾਂਟ ਫੈਕਟਰੀਆਂ ਲੱਗ ਰਹੀਆਂ, ਕੈਂਸਰ ਫੈਕਟਰੀਆਂ ਲੱਗ ਰਹੀਆਂ, ਉਹਨਾਂ ਨੂੰ ਬੰਦ ਕਰਾਉਣ ਦੇ ਸੰਬੰਧ ਵਿੱਚ ਮੀਟਿੰਗ ਕਰਵਾਈ ਜਾਵੇ। ਅਤੇ ਬੀਬੀ ਸਰਬਜੀਤ ਕੌਰ ਨੇ ਸਾਨੂੰ ਪੂਰਨ ਤੌਰ ਤੇ ਭਰੋਸਾ ਦਿਵਾਇਆ ਕਿ ਮੈਂ ਗੱਲ ਕਰਕੇ ਉਹਨਾਂ ਨਾਲ ਥੋੜ੍ਹੇ ਦਿਨਾਂ ਵਿੱਚ ਤੁਹਾਡੀ ਮੀਟਿੰਗ ਕਰਵਾਉਂਗੀ। ਇਸ ਤੇ ਸਹਿਮਤੀ ਹੋਣ ਤੋਂ ਬਾਅਦ ਧਰਨਾ ਚੱਕਿਆ ਗਿਆ ਅਤੇ ਅੱਗੇ ਜੇ ਇਹਨਾਂ ਨੇ ਸਾਡੀ ਕੋਈ ਵੀ ਪੈਰਵਾਈ ਨਾ ਕੀਤੀ ਧਰਨੇ ਦੀ ਪ੍ਰਸ਼ਾਸਨ ਨੇ, ਤਾਂ ਅਸੀਂ ਕੋਈ ਤਿੱਖਾ ਪ੍ਰੋਗਰਾਮ ਉਲੀਕਾਂਗੇ ਜੀ।